ਜੇ ਸਾਡਾ ਬੱਚਾ ਅੱਜ ਸਵਾਲ ਕਰੇ ਕਿ ਮਾਂ, ਚਮਕੌਰ ਦੀ ਗੜ੍ਹੀ ਵਿੱਚ 40 ਭੁੱਖੇ ਭਾਣੇ ਸਿੰਘ, ਦੋ ਸਾਹਿਬਜ਼ਾਦੇ, ਪੰਜ ਪਿਆਰੇ ਗੁਰੂ ਸਾਹਿਬ ਦੀ ਅਗਵਾਈ ਹੇਠ 10 ਲੱਖ ਨਾਲ ਟਾਕਰਾ ਕੀਤਾ। ਮਾਤਾ, ਕੀ 40 ਸਿੰਘ ਸੱਚਮੁੱਚ 10 ਲੱਖ ਦਾ ਟਾਕਰਾ ਕਰ ਸਕਦੇ ਨੇ? ਜੇ ਉਹ ਸਵਾਲ ਪੁੱਛੇ ਕਿ ਪਿਤਾ ਜੀ, ਮੈਨੂੰ ਦੱਸੋ ਕਿ 10 ਲੱਖ ਦੀ ਫੌਜ ਵਿੱਚ ਕਿਹੜਾ ਕਿਹੜਾ ਸੀ? ਜੇ ਪਿਓ ਨੂੰ ਪਤਾ ਨਾ ਹੋਵੇ ਤੇ ਪੁੱਤਰ ਦਾ ਵਿਸ਼ਵਾਸ ਆਪਣੇ ਇਤਿਹਾਸ ਪ੍ਰਤੀ ਕਮਜ਼ੋਰ ਹੋ ਜਾਂਦਾ। ਜੇ ਪਿਓ ਦੱਸੇ ਕਿ ਬੇਟਾ, ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾਉਣ ਵਿੱਚ ਰਾਜਾ ਕਹਿਲੂਰ ਦੀ ਫੌਜ, ਰਾਜਾ ਕਾਂਗੜਾ ਦੀ ਫੌਜ, ਰਾਜਾ ਕਕੋਲ ਦੀ ਫੌਜ, ਰਾਜਾ ਬੁੜੇਲ ਦੀ ਫੌਜ, ਰਾਜਾ ਬੁੜੇਲੀ ਦੀ ਫੌਜ, ਰਾਜਾ ਚੰਬਾ ਦੀ ਫੌਜ, ਰਾਜਾ ਚੰਬੇਲੀ ਦੀ ਫੌਜ, ਰਾਜਾ ਹਿੰਡੋਰ ਦੀ ਫੌਜ, ਰਾਜਾ ਜੈਸਵਾਲ ਦੀ ਫੌਜ, ਰਾਜਾ ਗੜਵਾਲ ਦੀ ਫੌਜ, ਰਾਜਾ ਫਤਿਹ ਸ਼ਾਹ ਦੀ ਫੌਜ, ਰਾਜਾ ਕਟੋਚ ਦੀ ਫੌਜ, ਰਾਜਾ ਗੁੱਲਰ ਦੀ ਫੌਜ, ਰਾਜਾ ਫਤਿਹ ਸ਼ਾਹ ਦੀ ਫੌਜ, ਇਸ ਤੋਂ ਮਗਰੋਂ ਸੂਬਾ ਸਰਹੰਦ ਦੀ ਫੌਜ, ਸੂਬਾ ਲਾਹੌਰ ਦੀ ਫੌਜ, ਸੂਬਾ ਪਿਸ਼ੌਰ ਦੀ ਫੌਜ, ਸੂਬਾ ਕਸ਼ਮੀਰ ਦੀ ਫੌਜ, ਸੂਬਾ ਮੁਲਤਾਨ ਦੀ ਫੌਜ, ਮਗਰੋਂ ਜਰਨੈਲ ਨਾਹਰ ਖਾਨ ਦੀ ਫੌਜ, ਜਰਨੈਲ ਜਲੀਲ ਖਾਨ ਦੀ ਫੌਜ, ਜਰਨੈਲ ਮੀਆਂ ਖਾਨ ਦੀ ਫੌਜ, ਜਰਨੈਲ ਮਜੀਨ ਖਾਨ ਦੀ ਫੌਜ, ਜਰਨੈਲ ਭੂਰੇ ਖਾਨ ਦੀ ਫੌਜ, ਜਰਨੈਲ ਖਵਾਜਾ ਮਰਦੂਦ ਅਲੀ ਖਾਨ ਦੀ ਫੌਜ, ਜਿਹੜਾ ਇਹਨਾਂ ਸਾਰੀਆਂ ਫੌਜਾਂ ਦਾ ਜਰਨੈਲ ਸੈਨਾਪਤ ਸੀ, ਤਾਂ ਸਾਡਾ ਬੱਚਾ ਇਤਿਹਾਸ ਤੇ ਭਰੋਸਾ ਕਰੇ।